ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾ ਹੋਰੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਹੈ ਜੀ।
ਹਾਂਜੀ, ਖਿਲਚੀਆਂ ਤੋਂ ਪੈਂਦਾ ਜੇ 2 ਕਿਲੋਮੀਟਰ, ਰਈਆ 4, ਬਿਆਸ 7, ਭਿੰਡਰਾਂ ਵਾਲੇ ਪੁਲ ਤੋਂ 1 ਕਿਲੋਮੀਟਰ ਤੇ ਸਰਕਾਰੀ ਸਕੂਲ ਠੇਕੇ ਲਾਗੇ 2 ਨੰਬਰ ਆਪਣੀ ਗਲੀ ਜੀ।
ਠੀਕ। ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਜੇ ਭਾਈ ਆਪਣਾ 8427418615, ਤੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਮੁਬਾਰਕਾਂ ਹੋਣ ਤੁਹਾਨੂੰ ਫਿਰ।
ਤੁਹਾਨੂੰ ਭਾਜੀ ਜ਼ਿਆਦੀਆਂ ਜ਼ਿਆਦੀਆਂ।
ਠੀਕ ਆ।
ਹਾਂਜੀ।
ਆਪਣੇ ਵੀਰਾਂ ਨੂੰ ਦੱਸ ਤੇ ਦਈਏ ਮੁਬਾਰਕਾਂ ਕਾਹਦੀਆਂ?
ਅੱਜ ਵੀਰ ਜੀ ਚਾਚੇ ਦੇ ਬੇਟਾ ਹੋਇਆ।
ਠੀਕ ਆ।
ਬੜੇ ਚਿਰਾਂ ਬਾਅਦ ਅੱਜ ਮਹਾਰਾਜ ਨੇ ਸੁਣੀ, ਗੁਰੂ ਤੇਗ ਬਹਾਦਰ ਸਾਹਿਬ ਬਾਬੇ ਪਾਲਾ ਸੋਹ ਨੇ। ਹਰ ਇੱਕ ਨੂੰ ਮਹਾਰਾਜ ਦਵੇ ਬਾਬਾ ਪਾਲਾ ਸੋਹ।
ਠੀਕ ਆ।
ਹਾਂਜੀ।
ਤੇ ਅੱਜ ਫਿਰ ਕਰ ਦਈਏ ਰੇਟ ਜਾਇਜ਼ ਜੀ?
ਛੋਟੇ ਹੀ ਭਾਅ ਭਾਈ, ਅੱਜ ਵਧਾਈ ਚੱਲੂ ਕੰਮ।
ਅੱਛਾ।
ਆਫਰ ਹੀ ਦੇਣੇ ਅੱਜ ਆਪਾਂ।
ਠੀਕ ਆ ਜੀ।
ਛੋਟੇ ਛੋਟੇ ਭਾਅ।
ਠੀਕ ਆ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹਦੇ ਤੋਂ ਹੀ ਆਪਾਂ ਕਰ ਦਈਏ।
ਠੀਕ ਹੈ ਭਾਜੀ।
ਕਿੰਨਵਾਂ ਸੂਆ ਜੀ ਇਹਦਾ?
ਇਹ ਵੀਰ ਪਹਿਲਣ ਏ ਵੱਛੀ ਹਰਪ੍ਰੀਤ ਭਾਜੀ।
ਅੱਛਾ।
ਹਾਂਜੀ।
ਠੀਕ ਹੈ, ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਦਾ ਵੀਰ ਜੀ ਕੋਈ 20 ਦਿਨ ਮਿੱਥ ਲਏ, ਮਹੀਨਾ ਮਿੱਥ ਲਿਆ, ਸਾਹਮਣੇ ਬੱਚਾ ਵੱਜਾ ਜੀ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਭਾਜੀ 9 ਲੀਟਰ ਜਿਹੜਾ ਮੌਕੇ ਤੇ।
ਪੱਕਾ ਦੁੱਧ ਹੈਗਾ ਵਾ?
ਸੱਚਾਈ, ਝੂਠ ਨਹੀਂ ਕੋਈ।
ਤੋਰੋ ਫਿਰ ਇਹਨੂੰ।
ਹਾਂਜੀ। ਨਹੀਂ ਅੱਜ ਭਾਜੀ।
ਅੱਛਾ।
ਅੱਜ ਖੁਸ਼ੀ ਮਨ ਨੂੰ ਇੰਨੀ ਹੈ ਨਾ।
ਅੱਛਾ।
ਸਾਡੀ ਗੱਲ ਦਾ ਉਹ।
ਠੀਕ ਆ।
ਹਾਂਜੀ।
ਲੈ ਜਾ।
ਵੱਛੀ ਨਾ ਡਰਦੀ ਹੈ ਇੱਕ ਬਸ।
ਠੀਕ ਹੈ ਜੀ।
ਹਾਂਜੀ। ਥਣ ਵਿਖਾ ਦਿਓ ਭਾਜੀ ਅੱਜ।
ਲੈ ਜਾ, ਲੈ ਜਾ, ਕੋਈ ਗੱਲ ਨਹੀਂ। ਤੇ ਮੁੱਲ ਇਹਦਾ?
ਮੁੱਲ ਭਾਜੀ ਤੁਸੀਂ ਦੱਸ ਦਿਓ ਰੁਪਏ।
ਜਾਇਜ਼ ਜੀ, ਅੱਜ ਛੋਟੇ ਛੋਟੇ ਜਾਣ ਦੀ।
ਵੱਛੀ ਤੇ ਭਾਜੀ 35,000 ਦੀ ਆ।
ਅੱਛਾ।
ਪਰ 30,000 ਦੀ ਕਰ ਦਾਂਗੇ ਮਾਣ ਤਾਣ ਜਿੰਨਾ ਕਹੋਗੇ।
2000 ਕਰ ਦਈਏ?
ਤਿੰਨ ਹੀ ਛੱਡ ਦੇਣਾ ਵੀ ਭਾਜੀ।
27,000 ਦੀ।
27,000 ਦੀ, ਉਹ ਚੋਂ ਹੀ ਛੋੜ।
ਠੀਕ ਹੈ ਜੀ।
ਛੋੜ ਖੁੱਲ੍ਹੀ ਕਰਨੀ ਆ।
ਠੀਕ ਹੈ।
ਖੁੱਲ੍ਹਾ ਹੀ ਮਾਣ ਤਾਣ ਵੀਰਾਂ ਭਰਾਵਾਂ ਦੇ ਹੋਣੇ ਅੱਜ।
ਤੇ ਆਹ ਹੁਣ ਆ ਗਈ ਦੂਸਰੇ ਨੰਬਰ ਤੇ।
ਹਾਂਜੀ ਭਾਜੀ।
ਇਹਦੇ ਕੋਲ ਕਿੰਨਾ ਹੀ ਦੁੱਧ?
ਇਹਦੇ ਘਰ ਵੀ ਭਾਜੀ 10 ਲੀਟਰ ਜਿਹੜਾ ਮਿਣ ਕੇ ਦੇਣਾ।
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਆ ਸਾਹਮਣੇ ਬੱਚਾ ਵੀਰ, ਕੋਈ ਮਹੀਨੇ ਦਾ ਮਿੱਥ ਲੇ, ਕੋਈ ਡੇਢ ਦਾ ਮਿੱਥ ਲੇ ਹਰਪ੍ਰੀਤ ਭਾਜੀ।
ਆ 1.5-2 ਮਹੀਨੇ ਦੇ ਲਾਗੇ ਬੰਨੇ ਬੱਚਾ ਜਿਹੜਾ ਹੈਗਾ ਆ। ਤੇ ਤੋਰੋ ਫਿਰ ਇਹਨੂੰ ਵੀ। ਦੁੱਧ 10 ਕਿਲੋ ਹੈਗਾ ਪੱਕਾ ਇਹਦੇ ਕੋਲ?
ਹਰਪ੍ਰੀਤ ਭਾਜੀ ਦਵਾਂਗੇ ਮਿਣ ਕੇ।
ਠੀਕ ਹੈ ਜੀ।
ਹਾਂਜੀ। ਅੱਜ ਤਾਂ ਹੀ ਭੱਜੇ ਭੱਜੇ ਫਿਰਦੇ ਰਹੇ ਤੇ ਮਾਲ ਨਾ ਭੁੱਖਾ ਵਾ, ਹੁਣੇ ਪੱਠਿਆਂ ਤੇ ਬੱਧੀਆਂ ਆ ਕੇ।
ਠੀਕ ਹੈ ਜੀ।
ਹਾਂਜੀ।
ਠੰਡੀ ਹਰਪ੍ਰੀਤ ਭਾਜੀ ਵੱਛੀ।
ਠੀਕ ਹੈ ਜੀ।
ਆ ਵੇਖੋ।
ਲੈ ਜਾਓ ਇੱਕ ਮਿੰਟ ਰੁਕ ਜਾਓ, ਥਣ ਦਿਖਾ।
ਇਹ ਨਾ ਕੋਈ ਵੀਰ ਭਰਾ ਕਵੇ। ਥਣ ਵਿਖਾਲ ਦੋ ਹਰਪ੍ਰੀਤ ਭਾਜੀ।
ਆਹ ਦੇਖ ਸਕਦੇ ਥਣ ਵੀ ਇਹਦੇ। ਲੈ ਜਾਓ ਜੀ। ਤੇ ਇਹਦਾ ਮੁੱਲ?
ਇਹਦਾ ਭਾਜੀ ਕੋਈ 40 42 ਨਹੀਂ ਕਰਨਾ।
ਅੱਛਾ।
35,000 ਚੋਂ ਮਾਣ ਤਾਣ।
ਕਿੰਨਾ?
ਜਿੰਨਾ ਕਰਾਉਣਾ ਕਰਾ ਲਓ।
ਖੁੱਲ੍ਹਾ ਹੀ ਕਰ ਦਿਓ ਫਿਰ।
ਤਿੰਨ ਛੱਡ ਦਾਂਗੇ।
ਦੋ ਹੋਰ ਛੱਡ ਦਈਏ?
ਪੂਰੇ 30 ਦੀ ਦੇ ਦਾਂਗੇ ਹਰਪ੍ਰੀਤ ਭਾਜੀ।
ਠੀਕ ਹੈ ਜੀ।
ਹੋਰ ਦੱਸੋ ਤੁਸੀਂ, ਇਹ ਕਿਹੜੀ ਗੱਲ, ਛੋਟ ਹੋਊਗੀ ਉਹ ਚੋਂ ਵੀ।
ਠੀਕ ਹੈ ਜੀ।
ਵੀਰ ਭਰਾ ਫੋਨ ਲਾਵੇ, ਵੇਖੋ ਭਾਜੀ ਠੰਡੀਆਂ।
ਠੀਕ ਹੈ।
ਸੀਲ, ਇਹ ਬਟਾਲੇ ਸੌਦੇ ਮਿਲਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਏ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ ਭਾਜੀ।
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਇਹਦੇ ਕੋਲ ਕਿੰਨਾ ਜੀ ਵੀਰ ਜੀ ਦੁੱਧ?
ਇਹਦੇ ਕੋਲ ਵੀ ਭਾਜੀ 12 ਲੀਟਰ ਦੁੱਧ ਜਿਹੜਾ ਲੀਟਰ ਨਾਲ ਮਿਣ ਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ।
ਚੰਗੇ ਕੱਦ ਕਾਠ ਦੀ ਹੈ ਨਾ?
ਸਾਹੀਵਾਲ ਕ੍ਰਾਸ ਆ ਭਾਜੀ।
ਤੋਰੋ ਫਿਰ ਇਹਨੂੰ ਵੀ। ਆ ਜੇ ਇਹਦਾ ਬੱਚਾ?
ਇਹਦਾ ਹਾਂ ਭਾਜੀ, ਦੂਜੇ ਨੰਬਰ ਵਾਲਾ।
ਕਿੰਨਾ ਕੁ ਚਿਰ ਦਾ ਹੋਊਗਾ?
ਇਹ 15 ਦਿਨਾਂ ਦਾ ਭਾਜੀ।
ਠੀਕ ਹੈ ਜੀ।
ਹਾਂਜੀ।
15-20 ਦਿਨਾਂ ਦੇ ਲਾਗੇ ਬੰਨੇ ਜਿਹੜਾ ਹੈਗਾ, ਵੱਧ ਵੀ ਹੋ ਸਕਦਾ ਕੋਈ ਦਿਨ। ਆਜੋ, ਲੈ ਆਓ ਜੀ।
ਠੰਡੀ ਬੜੀ ਹਰਪ੍ਰੀਤ ਭਾਜੀ।
ਠੀਕ ਹੈ ਜੀ।
ਵੀਰ ਕਵੇ ਵੀ ਸਾਹੀਵਾਲ ਗਰਮ ਹੁੰਦੀ, ਇੱਧਰ ਵੇਖੋ।
ਠੀਕ ਹੈ ਜੀ।
ਥਣ ਵਿਖਾ ਲਓ ਹਰਪ੍ਰੀਤ ਭਾਜੀ, ਮਾੜਾ ਗਾਂ ਹੋਵੇ, ਕੀ ਚੀਜ਼ ਲੱਗਾ ਗਾਂ ਨੂੰ।
ਥਣ ਜਿਹੜਾ ਚੰਗਾ ਹੈ ਇਹਦੇ ਕੋਲ, ਲੈ ਜਾਓ ਜੀ। ਬਾਕੀ ਸੂਈਆਂ ਸਵਾਈਆਂ ਵਾ, ਕੋਈ ਵੀਰ ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਲੈ ਜੇ। ਆਪਣੀ ਮਰਜ਼ੀ ਨਾਲ ਆਪਣੀ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਖੜਿਆ ਕਰੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾ ਲਿਆ ਕਰੋ। ਤੇ ਇਹਦਾ ਮੁੱਲ ਵੀਰ ਜੀ?
ਇਹਦਾ ਭਾਜੀ ਕੋਈ 50 ਨਹੀਂ, ਕੋਈ 45 ਨਹੀਂ ਕਰਨਾ।
ਅੱਛਾ।
42,000 ਚੋਂ ਮਾਣ ਤਾਣ।
ਕਿੰਨਾ?
4000 ਛੱਡ ਦਾਂਗੇ।
38,000 ਦੀ।
38,000 ਦੀ ਹਰਪ੍ਰੀਤ ਭਾਜੀ।
ਮੌਕੇ ਤੇ ਹੋਰ ਕਰ ਦੋਗੇ?
ਮਾਣ ਤਾਣ ਭਾਜੀ 37 ਦੀ।
ਅੱਛਾ।
ਹੋਰ ਦੱਸੋ, ਖੁੱਲ੍ਹੇ ਮਾਣ ਤਾਣ ਅੱਜ ਕਰਨੇ ਆ।
35 ਦੀ ਕਰ ਦਈਏ?
37 ਦੀ ਦੇ ਦਾਂਗੇ।
ਦੋ 37 ਚੋਂ ਦੋ ਕਰ ਦਈਏ ਹੋਰ?
ਦੇ ਦਾਂਗੇ ਹਰਪ੍ਰੀਤ ਭਾਜੀ।
35।
ਹੋਰ ਦੱਸੋ ਤੁਸੀਂ, ਇਹ ਕਿਹੜੀ ਗੱਲ ਕੀਤੀ, ਮੋੜਨਾ ਨਹੀਂ ਆਪਾਂ ਤੁਹਾਡਾ ਕਹਿਣਾ ਵੀ ਅੱਜ।
ਚਲੋ ਮੌਕੇ ਤੇ ਖੁੱਲ੍ਹਾ ਕਰ ਦਿਓ ਫਿਰ।
ਚਾਚੇ ਵੱਲੋਂ ਜੋ ਆਫਰ ਆਪਾਂ ਹੀ ਦੇਣੇ ਆ।
ਅੱਛਾ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਚਲੋ ਫਿਰ ਹੁਣ ਆ ਗਈ ਆਪਣੇ ਕੋਲ।
ਇਹ ਜਰਸੀ ਹਰਪ੍ਰੀਤ ਭਾਜੀ।
ਠੀਕ ਹੈ ਜੀ।
ਹਾਂਜੀ।
ਇਹਦਾ ਬੱਚਾ ਹੈਗਾ ਜੀ?
ਇਹਦਾ ਆਹ ਵੇਖੋ ਹਰਪ੍ਰੀਤ ਸਾਹਮਣੇ।
ਵੱਛਾ ਕਿ ਵੱਛੀ ਜੀ?
ਵੱਛੇ ਹੀ ਆ ਭਾਜੀ ਚਾਰੇ ਅੱਜ।
ਹਾਂ, ਦੇਖ ਹੈਗਾ ਤੇ ਭਾਵੇਂ ਛੋਟਾ ਜਿਹਾ ਹੀ ਆ, ਪਰ ਹੈਗਾ ਬੱਚਾ ਥੋੜਾ ਪੱਕਾ ਹੀ ਆ। ਇਹ ਕਿੰਨੇ ਕੁ ਚਿਰ ਦਾ ਹੋਊਗਾ ਵੀਰ ਜੀ?
ਇਹ ਵੀ ਕੋਈ ਮਹੀਨੇ ਦਾ ਮਿੱਥ ਲੇ, ਡੇਢ ਦਾ ਮਿੱਥ ਲੇ, ਦੋ ਦਾ ਵੀ ਭਾਜੀ ਮਿੱਥ ਲੇ।
ਦੋਵਾਂ ਦੇ ਲਾਗੇ ਬੰਨੇ ਹੈਗਾ, ਭਾਵੇਂ ਉੱਪਰ ਹੀ ਹੋਵੇ। ਤੇ ਕਿੰਨਾ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਹਰਪ੍ਰੀਤ ਭਾਜੀ ਜੋ ਮਰਜ਼ੀ ਜਿਹੜਾ 8 ਲੀਟਰ, ਲੀਟਰ ਨਾਲ ਮਿਣ ਕੇ ਦੇਣਾ ਵਾ।
ਪੱਕਾ ਦੁੱਧ ਹੈਗਾ ਠੀਕ, ਤੋਰੋ ਹਾਂ।
ਮਿਣ ਕੇ ਜਿਹੜਾ ਦੇਣਾ ਵਾ। ਹਾਂਜੀ, ਥਣ ਥੁਣ ਬੜਾ ਚੰਗਾ ਭਾਜੀ, ਠੰਡੀ ਬੜੀ ਹਰਪ੍ਰੀਤ ਭਾਜੀ।
ਠੀਕ ਆ।
ਹਾਂਜੀ।
ਹੈਗੀ ਜਰਸੀ ਆ ਭਾਜੀ ਪਿਓਰ।
ਦੁੱਧ 8 ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਹੈ।
ਠੰਡੀ ਬੜੀ ਆ ਵੀਰ ਜੀ, ਇੱਧਰ ਵੇਖੋ, ਏਦਾਂ ਕੋਈ ਵੀਰ ਭਰਾ ਥੱਲੇ ਬੈਠਾ ਰਵੇ।
ਠੀਕ ਹੈ ਜੀ।
ਹਾਂਜੀ।
ਤੇ ਥਣ ਵੀ ਇਹਦੇ ਵੀ ਦੇਖ ਸਕਦੇ ਦੂਸਰੇ ਪਾਸੇ ਵੀ। ਲੈ ਜਾਓ ਵੀਰ ਜੀ।
ਹੈਗੀ ਜਰਸੀ ਆ ਵੀਰ ਜੀ, ਵੇਖੋ।
ਠੀਕ ਹੈ ਜੀ।
ਹਾਂਜੀ।
ਬਾਕੀ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖ ਕੇ ਪਸੰਦ ਕਰਕੇ ਖੜੋ। ਕਈ ਵਾਰੀ ਕਈ ਚੀਜ਼ਾਂ ਸਾਡੇ ਤੋਂ ਵਿਖਾਉਣ ਵਾਲੀਆਂ ਰਹਿ ਜਾਂਦੀਆਂ ਜਾਂ ਦੱਸਣ ਵਾਲੀਆਂ ਰਹਿ ਜਾਂਦੀਆਂ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਤੁਸੀਂ ਦੱਸਣਾ ਵੱਡੇ ਭਾਜੀ।
ਜਾਇਜ਼ ਹੀ ਕਰਨੀ ਹੈ ਵੀ ਆਪਾਂ।
ਕੋਈ 30 ਨਹੀਂ, ਕੋਈ 32 ਨਹੀਂ।
ਅੱਛਾ।
27,000 ਚੋਂ ਮਾਣ ਤਾਣ ਵੀ ਭਾਜੀ।
ਕਿੰਨਾ?
25 ਦੀ।
25,000 ਦੀ?
25,000 ਦੀ।
ਮੌਕੇ ਤੇ ਹੋਰ?
ਹੋਰ ਛੋਟ ਛੱਪਾ ਖੁੱਲ੍ਹਾ ਹੋਊਗਾ ਵੀ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਇਹ ਬੱਚੇ ਤੋਂ ਬਿਨਾਂ ਜੇ?
ਬੱਚੇ ਤੋਂ ਬਿਨਾਂ, ਇਹਨੂੰ ਬਣੀ ਨੂੰ 1.5 ਮਹੀਨਾ ਹੋ ਗਿਆ ਜੀ।
ਅੱਛਾ।
ਹਾਂਜੀ।
ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਘਰ ਭਾਈ ਦੁੱਧ 7 ਲੀਟਰ।
ਤੋਰੋ ਫਿਰ।
ਗਰੰਟੀ ਆਪਣੀ 6 ਦੀ।
ਠੀਕ ਹੈ ਜੀ।
ਹਾਂਜੀ। ਠੰਡੀ ਵੇਖੋ ਇੱਧਰ, ਜਿੰਦ ਜਾਨ ਵਾਲੀ ਹਰਪ੍ਰੀਤ ਭਾਜੀ।
ਠੀਕ ਹੈ ਜੀ।
ਵੇਖੋ।
ਥਣ ਥੁਣ ਪੂਰੇ ਜੇ?
ਮੈਂ ਨਾ ਭਾਜੀ ਕੋਈ ਗਾੜ ਨਾ ਗਾੜ ਚੋ ਕੇ ਪਛਾੜ ਨਾ ਪਛਾੜ ਲੈ ਜੇ ਵੀਰ ਭਰਾ ਦੇ।
ਠੀਕ ਹੈ ਜੀ।
ਏਦਾਂ ਬੈਠੇ ਰਹਿਣਾ, ਵੇਖੋ ਇੱਧਰ।
ਠੀਕ ਹੈ ਜੀ।
ਹਾਂਜੀ।
ਤੋਰ ਦੋ ਫਿਰ।
ਵੱਡੀ ਆ ਭਾਜੀ ਵੱਛੀ।
ਲੈ ਜਾਓ ਜੀ। ਲੈ ਜਾਓ ਵੀਰ ਜੀ।
ਠੰਡੀ ਸੀਲ ਬਹੁਤ ਆ ਹਰਪ੍ਰੀਤ ਭਾਜੀ, ਇੱਧਰ ਵੇਖੋ।
ਠੀਕ ਹੈ ਜੀ।
ਏਦਾਂ ਹੀ ਵੇਖ ਲਓ।
ਤੇ ਵੀਰ ਜੀ, ਇਹ ਥੋੜਾ ਜਿਹਾ ਬਾਈ ਦਾ ਫਰਕ ਨਹੀਂ ਵਿਖਾਉਂਦੀ ਆਪਾਂ?
ਓਦਾਂ ਵੀਰ ਜੀ ਸਾਈਡ ਮਾੜੀ ਜਿਹੀ ਪਾਉਂਦੀ ਹੋਊਗੀ ਪਰ।
ਲੈ ਆਓ। ਲੈ ਜਾਓ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀ ਭਾਜੀ ਕੋਈ 20 ਨਹੀਂ, ਕੋਈ 22 ਨਹੀਂ ਕਰਨਾ, 17,000 ਚੋਂ ਮਾਣ ਤਾਣ।
ਕਿੰਨਾ?
15,000 ਦੀ।
ਹੋਰ ਕਰ ਦਈਏ।
ਕਰਾ ਲਓ ਜਿੰਨਾ ਕਰਾਉਣਾ।
13,000 ਦੀ ਦੇ ਦਈਏ?
ਦੇ ਦਾਂਗੇ ਹਰਪ੍ਰੀਤ ਭਾਜੀ।
ਕਿ ਹੋਰ ਕਰ ਦਈਏ?
12.5 ਦੀ।
ਠੀਕ ਆ।
ਯੈਸ ਨੋ ਹੀ।
ਠੀਕ ਹੈ ਜੀ।
ਬਸ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਵੀਰ ਜੀ, ਸੂਈਆਂ ਸਵਾਈਆਂ ਵੀਰ ਕੋਈ ਆਪਣੀ ਚੋ ਕੇ ਖੜੇ, ਤਸੱਲੀ ਕਰਕੇ ਖੜੇ ਵੀਰ ਜੀ।
ਠੀਕ ਹੈ ਜੀ।
ਆਪਣੇ ਵੀਰੇ ਘਰ ਦੀਆਂ ਤੋਂ ਬੜਾ ਆਪਾਂ ਨਵਾਲਦੇ ਨਵੂਲਦੇ, ਠੰਡ 'ਚ ਜਾ ਕੇ ਡੰਗਰ ਫਰਕ ਪਾ ਜਾਂਦਾ ਵਾ।
ਠੀਕ ਹੈ ਜੀ।
ਜਿਹੜਾ ਕਿ ਵੀਰ ਭਰਾ ਨੇ ਮੁੜ ਕੇ ਉਲਾਮਾ ਦੇਣਾ, ਪਹਿਲਾਂ ਆਪਣੀ ਤਸੱਲੀ ਕਰਕੇ ਕੋਈ ਵੀਰ ਭਰਾ ਵੀਰ ਜੀ, ਤਸੱਲੀ ਕਰਕੇ ਮੁੜ ਕੇ ਵੀਰ ਖੜੇ।
ਆਪਣੇ ਇੱਥੇ ਤਸੱਲੀ ਕਰਕੇ ਖੜੇ। ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।